ਸਤਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ ਜੋ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਭਗਤ ਜੀ ਫਰਮਾਨ ਕਰਦੇ ਨੇ, ਕਬੀਰ ਆਈ ਮੁਝ ਪਹਿ ਅਨਕ ਕਰੇ ਕਰ ਭੇਸ। ਕਬੀਰ ਜੀ ਆਪਣੇ ਦੁੱਖਾਂ ਨੂੰ, ਆਪਣੀ ਤਕਲੀਫਾਂ ਨੂੰ ਜਦੋਂ ਬਿਆਨ ਕਰਦੇ ਨੇ, ਉਹ ਕਹਿੰਦੇ ਅਨੇਕਾਂ ਤਰੀਕਿਆਂ ਦੇ ਨਾਲ ਮੇਰੇ ਤੇ ਆਈ ਹੈ। ਸਭ ਤੋਂ ਪਹਿਲਾਂ ਤਾਂ ਜੋ ਰੱਬ ਕਸਵੱਟੀ ਪਾਉਂਦਾ, ਜਿਹਨੂੰ ਲక్ష్ਮੀ ਕਿਹਾ ਜਾਂਦਾ, ਉਹਨੇ ਬੜਾ ਸੋਹਣਾ ਰੂਪ ਧਾਰਨ ਕੀਤਾ। ਕਬੀਰ ਜੀ ਕਹਿੰਦੇ ਮੈਨੂੰ ਲੁੱਟਣ ਦੇ ਲਈ ਆਈ, ਮੇਰਾ ਧਰਮ ਜਤ ਸਤ ਭੰਗ ਕਰਨ ਦੇ ਲਈ ਆਈ।
ਮੋਹਣੀਆਂ ਗੱਲਾਂ ਕੀਤੀਆਂ, ਪਰ ਕਬੀਰ ਜੀ ਕਹਿੰਦੇ ਮੈਨੂੰ ਪਤਾ ਲੱਗ ਗਿਆ। ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਵੈਰਨ ਤੀਨ ਲੋਕ ਕੀ ਪਿਆਰੀ। ਰੱਬ ਨੇ ਕਸਵੱਟੀ ਪਾਈ ਸੀ, ਕਹਿੰਦੇ ਉਹ ਕਸਵੱਟੀ ਤੋਂ ਮੈਂ ਖਰਾ ਉਤਰਿਆ। ਉਹਨੇ ਧਨ ਦੀ ਜ਼ਿਕਰ ਕੀਤਾ, ਰੁਤਬਿਆਂ ਦਾ ਜ਼ਿਕਰ ਕੀਤਾ, ਗਹਿਣਾ ਗੱਪਾ ਅਨੇਕਾਂ ਤਰ੍ਹਾਂ ਦਾ ਪਾਇਆ ਸੀ। ਉਹਨੇ ਆਪਣਾ ਵੀ ਜ਼ਿਕਰ ਕੀਤਾ ਕਿ ਮੈਂ ਤੁਹਾਡੇ ਘਰ ਰਹਿਣਾ ਚਾਹੁੰਦੀ ਹਾਂ। ਕਬੀਰ ਜੀ ਕਹਿੰਦੇ ਮੈਂ ਸਮਝ ਗਿਆ। ਬਸ ਉਹੀ ਸਮਝ ਨੂੰ ਕਬੀਰ ਜੀ ਅੱਗੇ ਬਿਆਨ ਕਰਦੇ ਪਏ ਨੇ ਕਿ ਜਿਹੜੀ ਸਮਝ ਤੇਰੇ ਕੋਲ ਨਹੀਂ ਹੈ, ਕਬੀਰ ਜੀ ਕਹਿੰਦੇ ਉਹ ਸਮਝ ਮੈਂ ਤੈਨੂੰ ਦੱਸਣ ਲੱਗਿਆ। ਇਤਨੀ ਕੁ ਸਮਝ ਸੀ ਰੱਬ ਨੇ ਦਿੱਤੀ ਸੀ ਕਿ ਜਿਹੜੀ ਇਹ ਮਾਇਆ ਦਾ ਜ਼ਿਕਰ ਕਰਦੀ ਹੈ, ਜਨਮਾਂ ਜਨਮਾਂਤਰਾਂ ਦੇ ਵਿੱਚ ਤੈਨੂੰ ਪਵਾ ਦੇਵੇਗੀ। ਜਿਸ ਮੋਹਣੀਆਂ ਗੱਲਾਂ ਕਰਦੀ ਹੈ, ਇਹ ਮੋਹਣੀਆਂ ਗੱਲਾਂ ਨਰਕ ਦੇ ਵਿੱਚ ਪਾ ਦੇਵੇਗੀ। ਇਹ ਤਾਂ ਅਨੇਕਾਂ ਤਰ੍ਹਾਂ ਦੇ ਨਾਲ ਦੁਨੀਆ ਨੂੰ ਠੱਗ ਲਿਆ, ਮੋਹ ਲਿਆ ਇਸਨੇ। ਇਹ ਮਾਇਆ ਕਰਕੇ ਭਰਾ ਭਰਾ ਦਾ ਦੁਸ਼ਮਣ ਬਣ ਜਾਂਦਾ, ਪਿਓ ਪੁੱਤਰ ਦਾ ਬਣ ਜਾਂਦਾ, ਪੁੱਤਰ ਪਿਓ ਦਾ ਬਣ ਜਾਂਦਾ, ਜੋ ਅੱਗੇ ਦਾ ਕਲਯੁਗੀ ਸਮਾਂ। ਬਾਕੀ ਦੂਜਿਆਂ ਦੀਆਂ ਐਗਜੈਂਪਲਾਂ ਮਿਲਦੀਆਂ ਸੀ, ਅੱਜ ਤਾਂ ਆਪਣੇ ਤੋਂ ਸ਼ੁਰੂ ਹੁੰਦਾ ਕੰਮ। ਰੁਤਬਿਆਂ ਕਰਕੇ, ਇਹ ਮਾਇਆ ਕਰਕੇ, ਪੈਲੀਆਂ ਕਰਕੇ ਘਰਾਂ ਦੇ ਘਰ ਉਜੜ ਗਏ ਨੇ। ਉਜਾੜੇ ਕਿਹਨੇ ਨੇ? ਆਪਣੇ ਆਪ ਨੇ ਉਜਾੜੇ ਨੇ, ਕਿਸੇ ਨੇ ਨਹੀਂ ਉਜਾੜਿਆ। ਦੋ ਗਿੱਠਾਂ ਦੀ ਥਾਂ ਹੁੰਦੀ ਹੈ, ਵੱਟ ਦਾ ਰੌਲਾ, ਖਾਲ ਦਾ ਰੌਲਾ ਉਹਦੇ ਪਿੱਛੇ ਪੈ ਜਾਂਦਾ, ਗੰਡਾਸੇ ਡਾਂਗਾ ਚੱਲਦੀਆਂ ਨੇ, ਤਾਂ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘ ਜਾਂਦੀ ਹੈ। ਦੋਵੇਂ ਧਿਰਾਂ ਦਾ ਇੱਦਾਂ ਹੀ ਹੁੰਦਾ ਹੈ। ਪਰ ਰੁਤਬਿਆਂ ਕਰਕੇ ਇਨਸਾਨ ਗਲਤ ਕੰਮ ਕਰਦਾ, ਜਦੋਂ ਬਾਅਦ ਦੇ ਵਿੱਚ ਪੈਂਦੀ ਹੈ ਫਿਰ ਪਤਾ ਲੱਗਦਾ। ਪਹਿਲਾਂ ਸਮਿਆਂ ਦੇ ਵਿੱਚ ਜਿਨ੍ਹਾਂ ਨੇ ਇਨਕਾਊਂਟਰ ਕਰਕੇ ਘਰਾਂ ਦੇ ਘਰ ਉਜਾੜੇ ਸੀ, ਆ ਸਮਾਂ ਪਾ ਕੇ ਹੁਣ ਪਤਾ ਲੱਗ ਰਿਹਾ S S P, D S P ਚੁਹੱਤਰ ਪਚੱਤਰ ਦੇ ਸਮੇਂ ਦੇ, ਚੁਰਾਸੀ ਦੇ ਬਾਅਦ, ਚੁਰਾਸੀ ਤੋਂ ਪਹਿਲਾਂ, ਆ ਹੁਣ ਪਤਾ ਲੱਗ ਰਿਹਾ। ਬੜੇਪਾ ਹੈ, ਉਦੋਂ ਤਾਂ ਜਵਾਨੀ ਪਹਿਰੇ ਤੇ ਹੋਣੇ, ਹੁਣ ਬੁਢੇਪਾ ਹੈ। ਹੁਣ ਬੁਢੇਪਾ ਕਿੱਥੇ ਲੰਘੇਗਾ? ਜੇਲ੍ਹ ਦੇ ਵਿੱਚ ਲੰਘੇਗਾ।
ਕਹਿਣ ਦਾ ਭਾਵ ਇਹ ਹੈ, ਜੋ ਅਸੀਂ ਕਰਮ ਕਰਦੇ ਹਾਂ ਸਾਨੂੰ ਭੁਗਤਣੇ ਪੈਣਗੇ। ਅੱਜ ਮਿੱਠੀਆਂ ਮਾਰ ਲਾਂਗੇ, ਅੱਜ ਰੁਤਬਾ ਸਾਡੇ ਕੋਲ, ਮਨ ਆਈਆਂ ਚੱਲੀਆਂ, ਪਰ ਜਦੋਂ ਰੱਬ ਦਾ ਚੱਕਰ ਚੱਲਦਾ ਹੈ ਨਾ, ਕੁੱਕਰ ਹਾਥੀ ਤੋਂ ਬੈਠੇ ਨੂੰ ਵੀ ਲਾਹ ਲੈਂਦੇ ਨੇ। ਹਾਂ, ਜਦੋਂ ਰੱਬ ਦਾ ਗੇੜ ਤੇੜ ਹੋ ਜੇ ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰੱਬ ਗੇੜ ਤੇੜ ਪਾਉਂਦਾ ਜ਼ਰੂਰ ਹੈ। ਇਹ ਨਹੀਂ ਹੈ ਕਿ ਇਕੱਲੇ ਭਗਤਾਂ ਦੇ ਪੈਂਦਾ, ਹਰ ਇੱਕ ਤੇ ਪੈਂਦਾ। ਜਦੋਂ ਧਰਮ ਦੀ ਪਰਖ ਹੁੰਦੀ ਹੈ, ਜਦੋਂ ਰਿਸ਼ਤਿਆਂ ਦੀ ਪਰਖ ਹੁੰਦੀ ਹੈ, ਜਦੋਂ ਆਪਣੇ ਆਪ ਦੀ ਪਰਖ ਹੁੰਦੀ ਹੈ, ਇਨਸਾਨ ਨੇ ਨਿੱਤਰਨਾ ਹੁੰਦਾ ਹੈ। ਤਾਂ ਜਦੋਂ ਪਰਖ ਹੁੰਦੀ ਹੈ ਉਦੋਂ ਪਤਾ ਚੱਲਦਾ ਕਿ ਕਿਤਨਾ ਕੁ ਖਰਾ ਹੈ। ਹੁਣ ਗੰਨੇ ਨੂੰ ਜਿਹੜਾ ਉਹਦੇ ਵਿੱਚ ਪੀੜਿਆ ਜਾ ਰਿਹਾ ਹੈ, ਗੰਨਾ ਤਾਂ ਬਦੇ ਉਛਾਲੇ ਮਾਰਦਾ ਕਿ ਉਹ ਕੋਹਲੂ ਦੇ ਵਿੱਚ ਨਾ ਪੀੜਿਆ ਜਾਵਾਂ, ਪੀੜਿਆ ਜਾਂਦਾ, ਪਰ ਉਹਦਾ ਰਸ ਬਾਕਮਾਲ। ਸੋਨੇ ਨੂੰ ਅੱਗ ਦੇ ਵਿੱਚ ਵਾਹਿਆ ਜਾਂਦਾ। ਹੁਣ ਜਿੰਨਾ ਪੀੜਿਆ ਜਾਂਦਾ ਉਤਨਾ ਰਸ ਉਹਦਾ ਗੰਨੇ ਦਾ ਅਨੇਕਾਂ ਤਰ੍ਹਾਂ ਦਾ ਫਿਰ ਆਪਾਂ ਜ਼ਿੰਦਗੀ ਦੇ ਵਿੱਚ ਕੰਮ ਲੈਂਦੇ ਹਾਂ। ਕੁਠਾਲੀ ਦੇ ਵਿੱਚ ਸੋਨਾ ਪਾਇਆ ਗਿਆ, ਤੜਫਦਾ ਵੀ ਹੈ, ਪਰ ਉਹਦਾ ਉਤਨੀ ਸ਼ੁੱਧ ਹੁੰਦਾ, ਉਤਨੀ ਨਿਰਮਲ ਹੁੰਦਾ। ਸਤਿਗੁਰੂ ਸਾਨੂੰ ਇੱਦਾਂ ਸ਼ੁੱਧ ਕਰਦੇ ਨੇ, ਪਰ ਬਦਕਿਸਮਤੀ ਦੇ ਨਾਲ ਇਹ ਉਛਾਲੇ ਮਾਰ ਕੇ ਫਿਰ ਬਾਹਰ ਹੋ ਜਾਂਦਾ ਹੈ। ਕਬੀਰ ਜੀ ਇੱਕ ਹੋਰ ਜ਼ਿਕਰ ਕਰਦੇ ਨੇ, ਉਹ ਕਹਿੰਦੇ ਨੇ ਘਰ ਦੇ ਵਿੱਚ ਮੈਂ ਬੈਠਾ ਸਾਂ, ਹਰ ਰੋਜ਼ ਕੰਨਾਂ ਦੇ ਵਿੱਚ ਇੱਕ ਆਵਾਜ਼ ਪੈਂਦੀ ਹੈ। ਹੁਣ ਆਵਾਜ਼ ਤਾਂ ਉਹਨਾਂ ਸਮਿਆਂ ਦੇ ਵਿੱਚ ਸੰਖ ਦੀ ਸੀ ਜੋ ਕੰਨਾਂ ਦੇ ਵਿੱਚ ਪੈਂਦੀ ਸੀ। ਦੇਵਲ ਦੇਵਲ ਤਾਂ ਹੜੀ ਦੇਸੈ ਉਗਵਤ ਸੂਰ। ਤਾਂ ਕਬੀਰ ਜੀ ਕਹਿੰਦੇ ਵੱਡੀ ਸੋਹਣੀ ਆਵਾਜ਼ ਹੈ। ਤਾਂ ਮੈਂ ਉਹਦਾ ਸਹਾਰਾ ਲੈ ਕੇ ਜਦੋਂ ਗਿਆ ਤਾਂ ਵੇਖਿਆ ਕਿ ਪੰਡਤ ਜੀ ਆਪਣੇ ਮੂੰਹ 'ਤੇ ਲਾ ਕੇ ਉਹਦੇ ਵਿੱਚ ਹਵਾ ਭਰ ਰਹੇ ਨੇ, ਤਾਂ ਉਹ ਆਵਾਜ਼ ਕੱਢ ਰਿਹਾ ਸੰਖ। ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਕਬੀਰ ਜੀ ਕਹਿੰਦੇ ਮੈਂ ਗੇਟ ਤੋਂ, ਬੂਹੇ ਤੋਂ ਦੂਰ ਖੜ੍ਹ ਕੇ ਵੇਖਿਆ, ਸੰਖ ਵਜਾਇਆ, ਤਾਂ ਉਹਨੇ ਪੰਡਤ ਜੀ ਨੇ ਇੱਦਾਂ ਹੀ ਲਪੇਟਿਆ ਕੱਪੜੇ ਦੇ ਵਿੱਚ, ਉੱਥੇ ਧਰ ਦਿੱਤਾ। ਕਬੀਰ ਜੀ ਕਹਿੰਦੇ ਮੈਂ ਅੰਦਰ ਜਾਣਾ ਤਾਂ ਮੈਂ ਤਾਂ ਭ੍ਰਿਸ਼ਟਿਆ ਹੋਈ ਹਾਂ, ਹੋ ਸਕਦਾ ਏ ਆਪਣੇ ਧਰਮ ਨੂੰ ਕਹਿਣ, ਸਾਡੇ ਮੰਦਰ ਨੂੰ ਭ੍ਰਿਸ਼ਟਿਆ ਹੋਇਆ ਕਹਿਣ। ਕਹਿੰਦੇ ਰੱਬ ਨੇ ਇਤਨੀ ਕਲਾ ਦਿੱਤੀ। ਦੂਰੋਂ ਕਹਿੰਦੇ ਵਾਰਤਾਲਾਪ ਉਹਦੇ ਨਾਲ ਹੋਈ ਸੰਖ ਦੇ ਨਾਲ। ਮੈਂ ਪੁੱਛਿਆ ਕਿ ਤੇਰੀ ਬੜੀ ਸੋਹਣੀ ਆਵਾਜ਼ ਹੈ, ਤੇਰੇ ਕੋਲ ਤਾਂ ਕਲਾ ਬੜੀ ਹੈ, ਤੂੰ ਤਾਂ ਬੜਿਆਂ ਅੰਮ੍ਰਿਤ ਵੇਲਾ ਹੁੰਦਾ ਹੈ ਅਤੇ ਤੂੰ ਤਾਂ ਬੜਿਆਂ ਨੂੰ ਉਠਾਉਣਾ।
ਐਡੀ ਕਲਾ ਹੈ ਤੇਰੇ ਕੋਲ, ਜਦੋਂ ਤੂੰ ਬੋਲਦਾ ਤਾਂ ਬੜੀ ਦੂਰ ਤੱਕ ਆਵਾਜ਼ ਜਾਂਦੀ ਹੈ, ਰੱਬ ਨੇ ਤੈਨੂੰ ਬਣਾਇਆ। ਤਾਂ ਕਹਿੰਦੇ ਉਹ ਧਾਹਾਂ ਮਾਰ ਕੇ ਰੋਇਆ ਸੰਖ। ਉਹ ਕਹਿੰਦਾ ਮੈਂ ਆਵਾਜ਼ ਲਾਉਣਾ, ਜਿਤਨੀ ਹਵਾ ਵੱਜਦੀ ਹੈ ਉਤਨੀ ਆਵਾਜ਼ ਕੱਢਣ ਦੀ ਕੋਸ਼ਿਸ਼ ਕਰਦਾ ਆਪਣੀ ਪੂਰੀ, ਕਿ ਇਹ ਸਮੁੰਦਰਾਂ ਦੇ ਤੱਟਾਂ ਤੱਕ ਚਲੀ ਜਾਵੇ। ਜਿਹੜੇ ਮੇਰੇ ਵਾਂਗ ਲਹਿਰ ਦਾ ਸਹਾਰਾ ਲੈ ਕੇ ਸਮੁੰਦਰ ਤੋਂ ਬਾਹਰ ਆ ਗਏ ਨੇ, ਤਾਂ ਉਹ ਐਦਾਂ ਫਿਰ ਰੋਂਦੇ ਨੇ ਮੰਦਰਾਂ ਦੇ ਵਿੱਚ। ਆਹਾਂ ਦੇਵਲ ਦੇਵਲ ਧਾਹੜੀ ਦੇਸੈ ਉਗਵਤ ਸੂਰ। ਮੈਂ ਆਪਣਿਆਂ ਨੂੰ ਕਹਿ ਰਿਹਾ ਕਿ ਐਦਾਂ ਆਪਣੇ ਤੋਂ ਵਿਛੜ ਕੇ ਸਕੂਨ ਨਹੀਂ ਹੈ, ਸੁੱਖ ਨਹੀਂ ਹੈ, ਦੁੱਖ ਹੈ। ਆਪਣੇ ਮੂਲ ਤੋਂ ਟੁੱਟ ਕੇ ਸਦਾ ਹੀ ਦੁੱਖ ਮਿਲਦਾ ਹੈ। ਕਬੀਰ ਜੀ ਕਹਿੰਦੇ ਮੈਨੂੰ ਬੜੀ ਹੈਰਾਨਗੀ ਹੋਈ। ਉਹ ਕਹਿੰਦਾ ਮੈਂ ਉਠਾ ਨਹੀਂ ਰਿਹਾ, ਮੈਂ ਉਹਨਾਂ ਨੂੰ ਜਗਾ ਰਿਹਾ ਜਿਹੜੇ ਮੇਰੇ ਭਰਾ ਨੇ, ਕਿ ਤੁਸੀਂ ਆਪਣੇ ਸਮੁੰਦਰ ਦੇ ਨਾਲ ਵਫਾ ਕਰਿਓ, ਸਮੁੰਦਰ ਦੇ ਵਿੱਚ ਰਹਿਓ, ਉਹਦੇ ਵਿੱਚ ਹੀ ਆਨੰਦ ਹੈ। ਤਾਂ ਇਹਦੇ ਕਰਕੇ ਹੁਣ ਸਤਿਗੁਰੂ ਸਾਨੂੰ ਕਹਿ ਰਹੇ ਨੇ ਕਿ ਸਾਡਾ ਜਿਹੜਾ ਮੂਲ ਹੈ ਉਹ ਬਾਣੀ ਹੈ, ਸਾਡਾ ਮੂਲ ਹੈ ਰੱਬ ਦਾ ਸਿਮਰਨ ਹੈ। ਜਦੋਂ ਕਰੇਗਾ ਉਦਣੇ ਸਕੂਨ ਹੈ। ਜਿਵੇਂ ਆਪਾਂ ਸਕੂਨ ਦੀ ਪੌੜੀ ਚੜ੍ਹਦੇ ਹਾਂ ਨਾ, ਬਸ ਪੌੜੀ ਚੜ੍ਹਨੇ ਸ਼ੁਰੂ ਹੋ ਗਿਆ। ਅੱਜ ਜੁੜੀਏ, ਕੱਲ੍ਹ ਜੁੜੀਏ, ਜਦੋਂ ਵੀ ਜੁੜਾਂਗੇ ਪੌੜੀ ਹੈ। ਹੁਣ ਇਹ ਡਿਸਾਈਡ ਤੂੰ ਕਰਨਾ ਹੈ, ਉੱਥੇ ਪਹੁੰਚਣ ਦੇ ਲਈ ਸਮਾਂ ਲੱਗਣਾ ਕਿ ਤੇਰੀ ਸੁਆਸਾਂ ਦੀ ਰੂਪੀ ਜਾਂ ਤੇਰੀ ਜ਼ਿੰਦਗੀ ਦੇ ਸੁਆਸ ਕਿੰਨੇ ਕੁ ਨੇ। ਅੰਦਾਜ਼ਾ ਤਾਂ ਲੱਗ ਸਕਦਾ ਹੈ ਨਾ ਕਿ ਸਾਡੀ ਉਮਰ ਇਤਨੀ ਕੁ ਹੋ ਗਈ ਹੈ, ਜਿਤਨਾ ਕੁ ਅਸੀਂ ਕਰਮ ਕੀਤੇ ਨੇ, ਚੰਗੇ ਕੀਤੇ, ਮਾੜੇ ਕੀਤੇ, ਜੋ ਵੀ ਚੱਲਦਾ ਸਾਨੂੰ ਪਤਾ ਹੈ ਕਿ ਇਤਨੀ ਕੁ ਜ਼ਿੰਦਗੀ ਰਹਿ ਗਈ। ਤਾਂ ਫਿਰ ਵੀ ਨਾ ਸਮਝ ਸਕਿਆ ਤਾਂ ਫਿਰ ਸਤਿਗੁਰੂ ਕਹਿੰਦੇ ਭਾਈ ਇਹ ਫਿਰ ਕਿਸੇ ਦਾ ਕਸੂਰ ਨਹੀਂ ਹੈ, ਕਿਉਂਕਿ ਜਦੋਂ ਸਮਝ ਆ ਜੇ ਇਨਸਾਨ ਨੂੰ ਉਦੋਂ ਫਿਰ ਸਮਝ ਜਾਣਾ ਚਾਹੀਦਾ ਹੈ। ਕਬੀਰ ਜੀ ਕਹਿੰਦੇ ਨੇ ਰੱਬ ਦੇ ਪਿਆਰਿਆਂ ਨੇ ਜਦੋਂ ਅਨੇਕਾਂ ਤਰ੍ਹਾਂ ਦੇ ਨਾਲ ਉਹਨਾਂ 'ਤੇ ਆਉਂਦੀ ਹੈ ਨਾ, ਭੇਸ ਧਾਰ ਕੇ ਆਉਂਦੀ ਹੈ ਮਾਇਆ ਆਈ, ਰੱਬ ਵੀ ਕਈਆਂ ਦੇ ਕੋਲ ਗਿਆ, ਰਵਿਦਾਸ ਜੀ ਦੇ ਕੋਲ ਰੱਬ ਗਿਆ ਸੀ, ਉਹਨਾਂ ਨੂੰ ਪਾਰਸ ਦਿੱਤਾ ਸੀ। ਮਤਲਬ ਅਨੇਕਾਂ ਭੇਸਾਂ ਦੇ ਨਾਲ ਆਉਂਦਾ, ਕੋਈ ਬਿਪਤਾ ਆਉਂਦੀ ਹੈ, ਕੋਈ ਦੁੱਖ ਕਲੇਸ਼ ਆਉਂਦਾ, ਪਰ ਰੱਬ ਦੇ ਪਿਆਰੇ ਮੁਹੱਬਤ ਦੇ ਨਾਲ, ਪ੍ਰੇਮ ਦੇ ਨਾਲ ਉਹਨਾਂ ਦਾ ਸਾਹਮਣਾ ਕਰਦੇ ਨੇ, ਉਹਨਾਂ ਤੋਂ ਭੱਜਦੇ ਨਹੀਂ ਨੇ। ਉਹ ਇਹ ਨਹੀਂ ਕਰਦੇ ਕਿ ਆਹ ਦੁੱਖ ਜਿਹੜਾ ਮੈਂ ਕਿਸੇ 'ਤੇ ਪਾ ਦੇਵਾਂ, ਆਹ ਜਿਹੜਾ ਦੁੱਖ ਮੇਰੇ 'ਤੇ ਪਿਆ ਕਿਸੇ 'ਤੇ ਦੋਸ਼ ਲਾ ਦੇਵਾਂ, ਆਹ ਰੁਤਬਾ ਮੈਂ ਲੈਣ ਦੇ ਲਈ ਜਾਂ ਕਿਸੇ ਦੇ ਲਈ ਕੁਫਰ ਤੋਲਾਂ, ਮੈਂ ਝੂਠ ਬੋਲਾਂ, ਕਿਸੇ ਦੇ ਨਾਲ ਪਿਆਰ ਮੁਹੱਬਤ ਕਰਨ ਦੀ ਬਜਾਏ ਮੂੰਹ 'ਤੇ ਮਿੱਠਾ ਚੱਲਾਂ ਅਤੇ ਬਾਅਦ ਦੇ ਵਿੱਚ ਆਪਣੀਆਂ ਬਦਫੈਲੀਆਂ ਕਰਾਂ। ਇਹ ਕਹਿੰਦੇ ਦੁੱਖ ਪੈਂਦਾ, ਇਹ ਭੇਸ ਹੈ, ਇਹ ਪਖੰਡ ਹੈ, ਪਹਿਰਾਵਾ ਹੈ। ਪਹਿਰਾਵਾ ਬਹੁਤੇ ਸਮੇਂ ਦਾ ਨਹੀਂ ਹੁੰਦਾ। ਅੱਗੇ ਕਬੀਰ ਜੀ ਕਹਿੰਦੇ ਨੇ ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼।
ਦੁੱਖ ਆਈ, ਵਿਪਤਾ ਆਈ, ਕਿਹਨੇ ਰੱਖਿਆ? ਸਾਡੇ ਗੁਰੂ ਨੇ ਸਾਨੂੰ ਰੱਖਿਆ। ਕਿਵੇਂ ਰੱਖਿਆ? ਗੁਰੂ ਨੇ ਸਾਨੂੰ ਆਦੇਸ਼ ਦਿੱਤਾ, ਉਪਦੇਸ਼ ਦਿੱਤਾ। ਹੁਣ ਸਤਿਗੁਰੂ ਸਾਨੂੰ ਉਪਦੇਸ਼ ਦੇ ਰਹੇ ਨੇ ਕਿ ਜੋ ਤੈਨੂੰ ਦਿਸਦਾ ਇਹ ਨਰਕ ਹੈ ਤੇ ਜੋ ਅਸੀਂ ਵਿਖਾ ਰਹੇ ਹਾਂ ਇਹ ਸਵਰਗ ਹੈ। ਜੋ ਤੂੰ ਖਾ ਖਾ ਰਹੇ ਆ ਭਾਈ, ਇਹ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਰਹੇ ਆ, ਅਤੇ ਜੋ ਅਸੀਂ ਤੈਨੂੰ ਦੱਸਦੇ ਹਾਂ ਤਾਂ ਉਹ ਸਵਰਗ ਹੈ। ਛੱਤੀ ਪ੍ਰਕਾਰ ਦਾ ਭੋਜਨ ਜਿਹੜਾ ਹੈ ਕਦੇ ਵੀ ਇਨਸਾਨ ਨੂੰ ਰੋਗ ਨਹੀਂ ਦਿੰਦਾ, ਕਦੇ ਵੀ ਤਕਲੀਫ ਨਹੀਂ ਦਿੰਦਾ, ਕਿਉਂਕਿ ਰੱਬ ਨੇ ਬਣਤਰ ਇੱਦਾਂ ਦੀ ਬਣਾਈ ਹੈ। ਖਾਣਾ ਹਿਸਾਬ ਦੇ ਨਾਲ ਹੈ, ਭੁੱਖ ਦੇ ਹਿਸਾਬ ਦੇ ਨਾਲ ਖਾਣਾ ਹੈ। ਇਹ ਨਹੀਂ ਕਿ ਜੋ ਮਰਜ਼ੀ ਦੇ ਨਾਲ ਹੈ। ਬਹੁਤਾ ਖਾਧਾ ਵੀ ਦੁੱਖ ਦਿੰਦਾ ਅਤੇ ਘੱਟ ਖਾਧਾ ਵੀ ਦੁੱਖ ਦਿੰਦਾ, ਰੋਗਾਂ ਦਾ ਕਾਰਨ ਬਣਦਾ। ਜਿੰਨੀ ਕੁ ਕੰਪੈਸਿਟੀ ਹੈ ਖਾਣ ਦੀ, ਉਤਨਾ ਕੁ ਖਾਣਾ ਚਾਹੀਦਾ। ਪਰ ਛੱਤੀ ਪ੍ਰਕਾਰ ਦਾ ਭੋਜਨ ਛੱਡ ਕੇ ਜਦੋਂ ਇਹਨੇ ਖਾਣਾ ਹੈ, ਪੀਣਾ ਹੈ, ਫਿਰ ਤਾਂ ਰੋਗ ਲੱਗਣੇ ਹੀ ਨੇ। ਪਰ ਜਦੋਂ ਗੁਰੂ ਨੇ ਉਪਦੇਸ਼ ਦਿੱਤਾ ਕਿ ਭਾਈ ਜਿਵੇਂ ਤੇਰਾ ਖਾਣ ਪੀਣ ਕਰਕੇ ਬਦਲਿਆ, ਤੇਰਾ ਸਰੀਰ ਰੋਗੀ ਹੋ ਗਿਆ, ਇਸੇ ਹੀ ਤੇਰਾ ਮਨ ਹੈ। ਝੂਠ ਬੋਲਦਾ, ਕੁਫਰ ਤੋਲਦਾ, ਇਹ ਤੇਰੇ ਮਨ ਦੀ ਖੁਰਾਕ ਨਹੀਂ ਹੈ। ਪਿਆਰ ਮੁਹੱਬਤ ਦੀਆਂ ਗੱਲਾਂ ਕਰਕੇ ਬਾਅਦ ਦੇ ਵਿੱਚ ਦਗੇਬਾਜ਼ੀਆਂ ਕਰਦਾ, ਇਹ ਤੇਰੇ ਮਨ ਦੀ ਖੁਰਾਕ ਨਹੀਂ ਹੈ। ਮਨ ਨੂੰ ਖੁਰਾਕ ਗਲਤ ਦੇ ਦਿੱਤੀ ਤਾਂ ਫਿਰ ਮਨ ਰੋਗੀ ਹੋਇਆ। ਹੁਣ ਜਦੋਂ ਮਨ ਰੋਗੀ ਹੁੰਦਾ, ਭਾਵੇਂ ਜਿੱਥੇ ਮਰਜ਼ੀ ਮੱਥਾ ਰੇ ਟੇਕ ਲੈ, ਨੱਕ ਰਗੜ ਲੈ, ਕੁਝ ਨਹੀਂ ਬਣਨਾ, ਕਿਉਂਕਿ ਮਨ ਤੱਕ ਇਹਨੇ ਪਹੁੰਚਣਾ ਨਹੀਂ। ਮਨ ਦੀ ਦਵਾ ਹੈ, ਮਨ ਦੀ ਦਾਰੂ ਹੈ ਬਾਣੀ, ਇਹ ਬਾਣੀ ਤੱਕ ਪਹੁੰਚਦਾ ਨਹੀਂ। ਬਾਣੀ ਨੂੰ ਪੜ੍ਹੇ, ਬਾਣੀ ਨੂੰ ਸੁਣੇ, ਵਿਚਾਰਾਂ ਨੂੰ ਸੁਣੇ। ਜਿਸ ਤਰ੍ਹਾਂ ਡਾਕਟਰ ਦੇ ਕੋਲ ਜਾਂਦੇ ਹਾਂ, ਕਿਸੇ ਪ੍ਰਕਾਰ ਦਾ ਸਾਨੂੰ ਰੋਗ ਹੈ, ਜੋ ਵੀ ਸਾਨੂੰ ਭਾਵੇਂ ਬੁਖਾਰ ਹੀ ਹੋ ਜਾਏ, ਤਾਂ ਉਹਨੂੰ ਡਾਕਟਰ ਨੂੰ ਇਹ ਥੋੜ੍ਹਾ ਪੁੱਛਦੇ ਇਹਦੇ ਵਿੱਚ ਕਿਹੜਾ ਸਾਲਟ ਪਾਇਆ, ਇਹ ਕਿਸ ਤਰੀਕੇ ਦੇ ਨਾਲ ਬਣਾਈ ਹੈ। ਵਿਸ਼ਵਾਸ ਹੈ ਕਿ ਡਾਕਟਰ ਨੇ ਚੈੱਕਅਪ ਕਰਕੇ ਦਵਾਈ ਇਹ ਦਿੱਤੀ ਹੈ, ਮੈਡੀਸਨ ਦਿੱਤੀ ਹੈ, ਇਹ ਅਸੀਂ ਠੀਕ ਹੋ ਜਾਂਦੇ। ਕਿਹਤੇ ਵਿਸ਼ਵਾਸ ਹੈ? ਡਾਕਟਰ 'ਤੇ ਹੈ, ਡਾਕਟਰ ਨੇ ਦਵਾਈ ਦਿੱਤੀ। ਹੁਣ ਜੇ ਜਿਸ ਗੁਰੂ ਦੇ ਕੋਲ ਆ ਰਹੇ ਹਾਂ, ਸਾਡੀ ਬਦਕਿਸਮਤੀ ਇਹ ਹੈ, ਸਾਡਾ ਗੁਰੂ 'ਤੇ ਵਿਸ਼ਵਾਸ ਨਹੀਂ ਬਣਦਾ। ਇੱਥੇ ਅਰਦਾਸਾਂ ਚੱਲਦੀਆਂ ਨੇ, ਇੱਥੇ ਮਿੰਨਤਾਂ ਚੱਲਦੀਆਂ ਨੇ, ਇੱਥੇ ਤਰਲੇ ਚੱਲਦੇ ਨੇ, ਨੱਕ ਰਗੜੇ ਜਾਂਦੇ ਨੇ, ਪਰ ਵਿਸ਼ਵਾਸ ਨਹੀਂ ਹੈ। ਵਿਸ਼ਵਾਸ ਜਿੱਦਣ ਬਣ ਗਏ ਆ, ਜਿਸ ਤਰ੍ਹਾਂ ਸਿਆਣੇ ਪੁਰਸ਼ ਕਹਿੰਦੇ ਨੇ, ਇੱਕ ਕੁਰਲਾ ਹੁੰਦਾ ਅਤੇ ਇੱਕ ਪਾਣੀ ਦੀ ਘੁੱਟ ਅੰਦਰ ਨੂੰ ਗਈ। ਹੁਣ ਜਿਹੜੀ ਅੰਦਰ ਨੂੰ ਗਈ ਹੈ, ਪਿਆਸ ਤਾਂ ਉਹਨੇ ਬੁਝਾਉਣੀ ਹੈ, ਕੁਰਲਾ ਕਰਕੇ ਬਾਹਰ ਨੂੰ ਸੁੱਟ ਦੇਣਾ, ਉਹਦੀ ਪਿਆਸ ਥੋੜ੍ਹਾ ਬੁਝੇਗੀ। ਸਾਡਾ ਬਸ ਇੱਥੇ ਆਉਣਾ ਕੁਰਲਾ ਹੀ ਹੈ।
ਅੰਦਰ ਤੱਕ ਲੈ ਕੇ ਨਹੀਂ ਜਾ ਰਹੇ। ਜਿੱਦਣ ਅੰਦਰ ਗਈ ਉਦਣੇ ਰੋਗ ਕੱਟੇ ਜਾਣਗੇ, ਉਦਣੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਕਲੇਸ਼ ਨੇ ਉਹ ਕੱਟੇ ਜਾਣਗੇ, ਉਦਣੇ ਰੱਬ ਦੀ ਰਹਿਮਤ ਸ਼ੁਰੂ ਹੋ ਜਾਏਗੀ ਜਦੋਂ ਅਸੀਂ ਅੰਦਰ ਤੱਕ ਲੈ ਗਏ। ਤਾਂ ਕਬੀਰ ਜੀ ਕਹਿ ਰਹੇ ਨੇ, ਹਮ ਰਾਖੇ ਗੁਰ ਆਪਣੇ, ਅਨੇਕਾਂ ਤਰੀਕਾਂ ਦੇ ਨਾਲ ਮੈਨੂੰ ਗੁਰੂ ਨੇ ਰੱਖਿਆ, ਬੇੜੀਆਂ ਦੇ ਮੈਨੂੰ ਬੇੜੀਆਂ ਦੇ ਨਾਲ ਬੰਨ੍ਹ ਕੇ, ਸੰਗਲਾਂ ਦੇ ਨਾਲ ਬੰਨ੍ਹ ਕੇ ਪਾਣੀ ਦੇ ਵਿੱਚ ਸੁੱਟਿਆ। ਪਾਣੀ ਕਿਸੇ ਦੀਆਂ ਜੰਜੀਰਾਂ ਤੋੜਦਾ ਨਹੀਂ, ਪਰ ਰੱਬ ਨੇ ਉਹ ਵੀ ਤੁੜਾ ਦਿੱਤੀਆਂ ਪਾਣੀ ਤੋਂ। ਕਬੀਰ ਜੀ ਕਹਿੰਦੇ ਨੇ ਅਨੇਕਾਂ ਤਰੀਕਿਆਂ ਦੇ ਨਾਲ ਰੱਬ ਨੇ ਮੇਰੀ ਰੱਖਿਆ ਕੀਤੀ ਹੈ, ਰੱਬ ਨੇ ਰਹਿਮਤ ਕੀਤੀ ਹੈ, ਪਰ ਉਹ ਹੋਈ ਹੈ ਰਹਿਮਤ ਤਾਂ ਜਦੋਂ ਗੁਰੂ ਦੇ ਨਾਲ ਪਿਆਰ ਮੁਹੱਬਤ ਬਣਦੀ ਹੈ। ਗੁਰੂ ਇਹ ਨਹੀਂ ਕਹਿੰਦਾ ਕਿ ਤੁਸੀਂ ਬਹੁਤਾ ਸਮਾਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿਣਾ, ਬਸ ਗੁਰੂ ਦੇ ਭੈ ਦੇ ਵਿੱਚ, ਰੱਬ ਦੇ ਭੈ ਦੇ ਵਿੱਚ ਚੱਲਣਾ, ਇਹ ਗੁਰੂ ਨੂੰ ਸਜਦਾ ਹੈ, ਇਹੀ ਗੁਰੂ ਨੂੰ ਨਮਸਕਾਰ ਹੈ। ਮੁਹੱਬਤ ਕਰਨੀ ਹੈ ਭਾਵੇਂ ਘੱਟ ਕਰ ਲੈ, ਪਰ ਕਿਸੇ ਦੇ ਬਾਅਦ ਦੇ ਵਿੱਚ ਮੂੰਹ ਤੇ ਕੁਝ ਹੋਰ ਹੁੰਦਾ, ਪਿੱਠ ਪਿੱਛੇ ਕੁਝ ਹੋਰ ਹੋਇਆ, ਇੱਦਾਂ ਦਾ ਨਾ ਕਿ ਕਿਉਂਕਿ ਇਹਦਾ ਦੁੱਖ ਜਦੋਂ ਤੋਂ ਭੁਗਤਣਾ ਹੈ ਨਾ, ਤਾਂ ਉਹਦਾ ਬਹੁਤ ਵੱਡਾ ਨੁਕਸਾਨ ਹੈ ਫਿਰ, ਜਿਹੜਾ ਸਾਰੀ ਜ਼ਿੰਦਗੀ ਨਹੀਂ ਭਰਿਆ ਜਾਂਦਾ। ਇਹ ਜਿਹੜਾ ਔਰੰਗਜ਼ੇਬ ਸੀ, ਜਦੋਂ ਬਾਬਾ ਰਾਮ ਰਾਏ ਜੀ ਗਏ ਸੀ ਤਾਂ ਇੱਦਾਂ ਹੀ ਕਰਦਾ ਸੀ। ਜਦੋਂ ਸਭਾ ਦੇ ਵਿੱਚ ਬਹਿੰਦਾ ਆਪਣੇ ਬਰਾਬਰ ਬਹਾਉਂਦਾ ਕਿ ਗੁਰੂਆਂ ਦਾ ਖੂਨ, ਗੁਰੂਆਂ ਦਾ ਪੁੱਤਰ ਹੈ, ਬਾਅਦ ਦੇ ਵਿੱਚ ਆਪਣੀ ਲਾਉਂਦਾ ਸੀ ਸਭਾ, ਇਹਨੂੰ ਇੱਦਾਂ ਕਰਦੇ ਹੋ, ਇਹਨੂੰ ਇੱਦਾਂ ਕਰਦੇ ਹੋ। ਜਦੋਂ ਸੱਦੇ ਭੇਜਦਾ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਉੱਧਰ ਗਏ ਸੀ ਦਿੱਲੀ ਨੂੰ, ਤਾਂ ਉਦੋਂ ਸੱਦੇ ਤਾਂ ਬੜੇ ਪ੍ਰੇਮ ਦੇ ਭੇਜਦਾ, ਬੜੀ ਮੁਹੱਬਤ, ਮੈਂ ਤੁਹਾਡੇ ਮੁਬਾਰਕ ਚਰਨਾਂ 'ਤੇ ਸਜਦੇ ਕਰਨਾ, ਤੁਹਾਨੂੰ ਦੀਦਾਰੇ, ਤੁਹਾਡੇ ਦੀਦਾਰੇ ਕਰਨੇ ਨੇ। ਅਤੇ ਮਨ ਦੇ ਵਿੱਚ ਕੀ ਚੱਲਦਾ ਸੀ ਕਿ ਉਹਨੂੰ ਆਪਣੀਆਂ ਗੱਲਾਂ ਮਨਵਾਉਣੀਆਂ ਨੇ। ਹਸ ਉਹਦਾ ਰਿਜ਼ਲਟ ਕੀ ਹੋਇਆ? ਗੁਰੂ ਤਾਂ ਨਹੀਂ ਪਹੁੰਚੇ ਉਹਦੇ ਤੱਕ, ਪਰ ਉਹਦਾ ਰਿਜ਼ਲਟ ਕੀ ਹੈ? ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ ਕਿ ਦੁਨੀਆ ਦੇ ਵਿੱਚ ਤੂੰ ਘੱਟ ਬੋਲ ਪਰ ਚੰਗਾ ਬੋਲ। ਦੁਨੀਆ ਦੇ ਵਿੱਚ ਜੋ ਤੂੰ ਕਰਨਾ ਘੱਟ ਕਰ ਲੈ, ਪਰ ਇੱਦਾਂ ਨਹੀਂ ਹੈ ਕਿ ਗੁਰੂ ਤੋਂ ਤੂੰ ਲਾਂਭੇ ਹੋ ਕੇ ਇੱਦਾਂ ਕਰੇ। ਮਨ ਦੇ ਵਿੱਚ ਕੁਝ ਹੋਰ ਚੱਲਦਾ ਅਤੇ ਵਿਖਾਵਾ ਕੁਝ ਹੋਰ ਕਰਦਾ, ਕਿਉਂਕਿ ਇਹਦਾ ਇੱਕ ਦਫਾ ਨਹੀਂ, ਦੋ ਦਫਾ ਨਹੀਂ, ਰੱਬ ਦੀ ਰਜ਼ਾ ਦੇ ਵਿੱਚ ਚੱਲਦੇ ਹਾਂ, ਜ਼ਿੰਦਗੀ ਬਤੀਤ ਹੁੰਦੀ ਹੈ। ਇਹ ਪਖੰਡ ਕੀਤੇ ਹਾਂ, ਅੰਦਰੋਂ ਕੁਝ ਹੋਰ ਬਾਹਰੋਂ ਕੁਝ ਹੋਰ, ਇੱਕ ਦਫਾ ਕਰ ਸਕਦੇ ਹਾਂ, ਦੋ ਦਫਾ ਕਰ ਸਕਦੇ ਹਾਂ, ਤੀਜੀ ਦਫਾ ਤਾਂ ਸਾਹਮਣੇ ਕਰ ਦਿੰਦਾ ਰੱਬ। ਤਬ ਜਾਣੈ ਕੋ ਜਬ ਉਗਰੈ ਕੋ ਪਾਛ। ਹੁਣ ਅਸੀਂ ਵਿਖਾਵਾ ਕਰਕੇ ਆਉਂਦੇ ਹਾਂ ਗੁਰੂ ਦੇ ਕੋਲ, ਗੁਰੂ ਨੂੰ ਤਾਂ ਪਤਾ ਹੈ, ਅਸੀਂ ਅਣਜਾਣ ਹਾਂ।
ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜੋ ਕੁਝ ਤੇਰੇ ਕੋਲ ਹੈ ਤੂੰ ਗੁਰੂ ਦੇ ਕੋਲ ਪ੍ਰਵਾਨ ਕਰ। ਮੇਰੀ ਬਿਰਤੀ ਇੱਦਾਂ ਦੀ ਹੈ, ਮੇਰੇ ਕਰਮ ਇੱਦਾਂ ਦੇ ਨੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਿਗੁਰੂ ਤੁਸੀਂ ਰੱਖਣ ਹਾਰ ਹੋ, ਸਾਨੂੰ ਰੱਖ ਲਓ। ਇਹ ਇੱਦਾਂ ਦੀ ਮਨ ਦੀ ਜੋ ਬਿਰਤੀ ਬਣ ਗਈ ਹੈ, ਇਹ ਨਹੀਂ ਹਟਦੀ। ਬਦਫੈਲੀਆਂ ਕਰਦਾ, ਭਾਵੇਂ ਮਾੜੇ ਕਰਮ ਕਰਦਾ, ਸਤਿਗੁਰੂ ਇਹ ਕਿਵੇਂ ਦੂਰ ਹੋਣਗੇ ਤੁਹਾਡੇ ਚਰਨ। ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਤਰ ਜਾਈਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।